ਅਮਰੀਕਾ ਦੇ ਵੱਲੋਂ ਇੱਕ ਅਗਸਤ ਤੋਂ ਭਾਰਤੀ ਨਿਰਯਾਤ ਦੇ ਉੱਤੇ ਵੀਹ ਤੋਂ ਪੱਚੀ ਫੀਸਦੀ ਟੈਰਿਫ ਲਾਉਣ ਦੀ ਸੰਭਾਵਨਾ ਦੇ ਮੱਦੇਨਜ਼ਰ ਭਾਰਤ ਨੇ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਹਨ ਤੇ ਸਰਕਾਰੀ ਸਰੋਤਾਂ ਦੇ ਮੁਤਾਬਿਕ ਇਹ ਟੈਰਿਫ ਸਿਰਫ ਆਰੰਭਕ ਤੇ ਅਸਥਾਈ ਕਦਮ ਹੋ ਸਕਦਾ ਹੈ, ਜਦਕਿ ਭਾਰਤ ਅਮਰੀਕਾ ਦੇ ਨਾਲ ਵਿਆਪਕ ਵਪਾਰਕ ਸਮਝੌਤੇ ਵੱਲ ਵਧਣ ਦੀ ਯੋਜਨਾ ਬਣਾ ਰਿਹਾ ਸੀ। ਇਸ ਦੇ ਤਹਿਤ ਅਮਰੀਕੀ ਟੀਮ ਅਗਸਤ ਦੇ ਮੱਧ ਵਿੱਚ ਦਿੱਲੀ ਆਵੇਗੀ ਅਤੇ ਉਮੀਦ ਹੈ ਕਿ ਸਤੰਬਰ ਜਾਂ ਅਕਤੂਬਰ ਤੱਕ ਦੋਹਾਂ ਦੇ ਵਿਚਕਾਰ ਇੱਕ ਵਿਸਤ੍ਰਿਤ ਬਾਇਲੈਟਰਲ ਟ੍ਰੇਡ ਐਗਰੀਮੈਂਟ ਤੇ ਪਹੁੰਚ ਜਾਵੇਗੀ। ਟਰੰਪ ਪ੍ਰਸ਼ਾਸਨ ਦੇ ਵੱਲੋਂ ਵਿਸ਼ਵ ਟੈਰਿਫ ਦੇ ਤਹਿਤ ਪੰਦਰਾਂ ਤੋਂ ਵੀਹ ਪਰਸੈਂਟ ਟੈਰਿਫ ਲਗਾਉਣ ਦੀ ਚੇਤਾਵਨੀ ਦਿੱਤੀ ਗਈ ਸੀ। ਅਮਰੀਕਾ ਦੇ ਨਾਲ ਪਿਛਲੇ ਪੰਜ ਚੱਕਰਾਂ ਦੀ ਗੱਲਬਾਤ ਹੋ ਚੁੱਕੀ ਹੈ। ਭਾਰਤ ਨੇ ਕੁਝ ਉਤਪਾਦਾਂ ਦੇ ਉੱਤੇ ਟੈਰਿਫ ਘਟਾਉਣ ਦੀ ਕੋਸ਼ਿਸ਼ ਕੀਤੀ ਹੈ। ਜੈਨੇਟਿਕਲੀ ਮੋਡੀਫਾਈਡ ਸੋਇਆਬੀਨ, ਮੱਕੀ ਅਤੇ ਡੇਅਰੀ ਉਤਪਾਦਾਂ ਦੀ ਆਯਾਤ ਉੱਤੇ ਭਾਰਤ ਨੇ ਸਖਤ ਇਨਕਾਰ ਕੀਤਾ ਹੈ। ਭਾਰਤ ਦੀ ਨੀਤੀ ਗੈਰ ਟੈਰਿਫ ਰੁਕਾਵਟਾਂ ਨੂੰ ਘਟਾਉਣ ਅਤੇ ਮਾਰਕੀਟ ਖੋਲ੍ਹਣ ਦੇ ਵੱਲ ਕੇਂਦਰਿਤ ਹੈ। ਕੁੱਲ ਦੋ ਪੱਖੀ ਵਪਾਰ ਇੱਕ ਸੌ ਉਨੱਤੀ ਬਿਲੀਅਨ ਡਾਲਰ ਰਿਹਾ, ਜਿਸ ਦੇ ਵਿੱਚ ਭਾਰਤ ਨੇ ਲਗਭਗ ਛਿਆਲੀ ਬਿਲੀਅਨ ਡਾਲਰ ਦਾ ਵਪਾਰ ਹਾਸਲ ਕੀਤਾ। ਭਾਰਤ ਨੇ ਬ੍ਰਿਕਸ ਦੇਸ਼ਾਂ ਦੇ ਖਿਲਾਫ ਆ ਰਹੀਆਂ ਅਮਰੀਕਨ ਟੈਰਿਫ ਚੇਤਾਵਨੀਆਂ, ਡੀ ਡਾਲਰਾਈਜੇਸ਼ਨ ਅਤੇ ਰਸ਼ੀਅਨ ਤੇਲ ਦੀ ਖਰੀਦ ਦੇ ਸਮੇਤ ਹੋਰ ਮਸਲਿਆਂ ਦੇ ਮੱਦੇਨਜ਼ਰ ਅੱਜ ਨਵੇਂ ਵਪਾਰਕ ਸੁਝਾਅ ਰੋਕ ਕੇ ਰੱਖੇ ਹਨ। ਭਾਰਤੀ ਅਧਿਕਾਰੀਆਂ ਨੇ ਉਮੀਦ ਵਿਅਕਤ ਕੀਤੀ ਹੈ ਕਿ ਭਾਰਤੀ ਨਿਰਯਾਤਕਾਰਾਂ ਨੂੰ ਹੋਰ ਮੁਲਕਾਂ ਦੇ ਨਾਲੋਂ ਵਧੇਰੇ ਰਿਆਇਤ ਮਿਲੇਗੀ। ਜੇਕਰ ਵਪਾਰਕ ਸਮਝੌਤਾ ਨਾ ਹੋਇਆ ਤਾਂ ਭਾਰਤੀ ਐਕਸਪੋਰਟ ਦੇ ਉੱਤੇ ਔਸਤ ਛੱਬੀ ਫੀਸਦੀ ਟੈਰਿਫ ਲੱਗ ਸਕਦਾ ਹੈ, ਜੋ ਕਿ ਵੀਅਤਨਾਮ, ਜਾਪਾਨ ਜਾਂ ਫਿਰ ਯੂਰਪੀਅਨ ਸੰਘ ਦੇ ਨਾਲੋਂ ਵੀ ਵਧੀਆ ਹੋਵੇਗਾ।